ਹਾਂਜੀ, ਅੱਜ ਦੀ ਵੀਡੀਓ ਹੈਗੀ ਹੈ ਜਿਹੜੀ, ਉਹ ਹੈਗੀ ਹੈ ਸਪੈਸ਼ਲ ਡਿਸਕਾਊਂਟ ਆਫਰ ਦੇ ਉੱਪਰ, ਜੋ ਕਿ ਆਪਣੇ ਪ੍ਰਿੰਟ ਸੂਟ ਆ ਪਸ਼ਮੀਨਾ ਦੇ ਵਿੱਚ ਔਰ AK tex pure digital print ਦੇ ਵਿੱਚ ਸਟੱਫ ਰਹੂਗਾ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ ਫਸਟ ਸੂਟ, ਬਹੁਤ ਸੋਹਣਾ ਇਹਦਾ ਸ਼ੇਡ ਆ, ਗਰਲਿਸ਼ ਟਿਊਨ ਦੇ ਵਿੱਚ ਇਹਦੀ ਲੁੱਕ ਆ ਰਹੀ ਆ। ਸਪੈਸ਼ਲ ਮੋਰ ਚੈੱਕ ਕਰਾਓ। ਕਾਫੀ ਕਸਟਮਰਸ ਨੂੰ ਇਹ ਹੁੰਦਾ ਕਿ ਬਈ ਇਹ ਪਿਓਰ ਨਹੀਂ ਹੋਣੇ, ਤਾਂ ਤੁਸੀਂ ਦੇਖ ਸਕਦੇ ਹੋ ਸਪੈਸ਼ਲ ਭੁਪਿੰਦਰਾ ਦਾ ਇਹ ਡਿਜੀਟਲ ਪ੍ਰਿੰਟ ਆ। ਇਹ ਇਹਦੇ ਨਾਲ ਹੈਗੀ ਆ ਸੈਲਫ ਦੇ ਵਿੱਚ ਹੀ ਪਿਓਰ ਪਸ਼ਮੀਨਾ ਦੇ ਵਿੱਚ ਬਾਟਮ। ਆਪਣਾ ਨੈਕਸਟ ਸੂਟ ਚੈੱਕ ਕਰ ਸਕਦੇ ਹੋ, ਇਹ ਆਲ ਓਵਰ ਲੁੱਕ ਦੇ ਵਿੱਚ ਆ, ਇਹ ਵੀ ਪਿਓਰ ਪਸ਼ਮੀਨਾ ਦੇ ਵਿੱਚ ਆ। ਆਫਰ ਪ੍ਰਾਈਸ ਆ ਜਿਹੜਾ, ਉਹ ਆਪਾਂ ਤੁਹਾਨੂੰ ਲਾਸਟ ਤੇ ਮੈਂਸ਼ਨ ਕਰਾਂਗੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਔਰ ਜਿਸ ਤਰ੍ਹਾਂ ਕਿ ਕਸਟਮਰ ਕਹਿ ਦਿੰਦੇ ਆ ਬੁਰ ਵਗੈਰਾ, ਬੁਰ ਵਗੈਰਾ ਦੀ 100% ਗਾਰੰਟੀ ਹੋਊਗੀ, ਕਿਉਂਕਿ ਕਿਸੇ ਵੀ ਸਟੱਫ ਦੇ ਉੱਤੇ ਬੁਰ ਨਹੀਂ ਆਊਗਾ। ਇਹ ਹੈਗਾ ਜੀ dark green shade, digital print ਦੇ ਵਿੱਚ ਸ਼ੇਡ ਆ ਇਹ। ਨੈਕਸਟ ਆਪਣਾ ਫੇਰ ਮੈਚਿੰਗ ਸੂਟ ਆ ਗਿਆ, ਸ਼ਰਟ ਆ ਗਈ, ਇਹਦੇ ਨਾਲ ਹੈਗੀ ਹੈ ਮੈਚਿੰਗ ਬਾਟਮ, ਇਹ ਵੀ ਪਿਓਰ ਪਸ਼ਮੀਨਾ ਸਟੱਫ ਦੇ ਵਿੱਚ ਆ। ਨੈਕਸਟ ਆਲ ਓਵਰ ਪ੍ਰਿੰਟ ਆ ਫਲਾਵਰ ਦੇ ਵਿੱਚ, ਡਿਜੀਟਲ ਲੁੱਕ ਦੇ ਫਲਾਵਰ ਆ। ਨੈਕਸਟ ਆਪਣਾ ਆ ਗਿਆ ਜੀ ਨੇਵੀ ਬਲੂ ਸ਼ੇਡ, ਇਹ ਹੈਗੀ ਹੈ ਇਹਦੇ ਨਾਲ ਬਾਟਮ ਮੈਚਿੰਗ ਦੇ ਵਿੱਚ ਆ। ਇਹ ਸੂਟ ਵੀ ਬਹੁਤ ਸੋਹਣਾ ਗਾ, ਗਰਲਿਸ਼ ਜੀ ਟਿਊਨ ਦਾ ਸੂਟ ਆ। ਨੈਕਸਟ ਆਪਣਾ ਫਲਾਵਰ ਪ੍ਰਿੰਟ ਆ ਗਿਆ, ਸਟੱਫ ਵੀ ਬਹੁਤ ਵਧੀਆ ਇਹ, ਅੰਡਰਾਈ ਸ਼ੇਡ ਦੀ ਜੋ ਕਿ ਬਾਟਮ ਇਹਦੇ ਨਾਲ ਲੱਗੀ ਹੋਈ ਆ। ਇਸੇ ਦਾ ਹੀ ਸੈਕਿੰਡ ਸ਼ੇਡ ਆ ਜੀ ਰਾਇਲ ਬਲੂ ਸ਼ੇਡ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਲਾਈਟ ਗ੍ਰੇ ਸ਼ੇਡ ਆ ਗਿਆ। ਇਹ ਹੈਗਾ ਆਪਣੇ ਕੋਲੇ ਡਿਜੀਟਲ ਲੁੱਕ ਦੇ ਵਿੱਚ ਬਲੈਕ ਸ਼ੇਡ, ਇਹ ਸ਼ੇਡ ਵੀ ਬਹੁਤ ਸੋਹਣਾ ਗਾ। ਅਗਰ ਕਿਸੇ ਵੀ ਕਸਟਮਰਸ ਨੇ ਇਕੱਠੇ ਸੂਟ ਲੈਣੇ ਹੋਣ ਤਾਂ ਉਹਨਾਂ ਨੂੰ ਡਿਸਕਾਊਂਟ ਹੋਰ ਵੀ ਦਿੱਤਾ ਜਾਊਗਾ, ਤਾਂ ਤੁਸੀਂ ਮੇਰੇ ਨਾਲ ਫ੍ਰੀ ਆਫ ਮਤਲਬ ਕਿ ਕਾਲ ਕਰ ਸਕਦੇ ਹੋ ਕਿਸੇ ਵੀ ਟਾਈਮ। ਨੈਕਸਟ ਹੈਗਾ ਜੀ ਬਹੁਤ ਸੋਹਣਾ ਪ੍ਰਿੰਟ ਆ ਵੀ, ਬਿਲਕੁਲ ਲਾਈਟ ਸ਼ੇਡ ਦੇ ਵਿੱਚ ਪ੍ਰਿੰਟ ਆ, ਇਹ ਸੂਟ ਵੀ ਬਹੁਤ ਸੋਹਣਾ ਹੈਗਾ। ਨੈਕਸਟ ਆਪਣਾ ਆ ਗਿਆ ਅੰਡਰਈ ਸ਼ੇਡ, ਪ੍ਰਿੰਟਿੰਗ ਫਲਾਵਰ ਪ੍ਰਿੰਟਿੰਗ ਤੋਂ ਅਲੱਗ ਆ, ਬਿਲਕੁਲ ਹਟ ਕੇ ਪ੍ਰਿੰਟਿੰਗ ਆ। ਸੋ ਇਹਨਾਂ ਸੂਟਸ ਦਾ ਇੱਕ ਇੱਕ ਦੋ ਦੋ ਸ਼ੇਡ ਰਹਿ ਗਏ ਸੀ, ਇਸ ਕਰਕੇ ਆਪਾਂ ਡਿਸਕਾਊਂਟ ਲਗਾਇਆ ਹੋਇਆ ਹੈਗਾ। ਬਹੁਤ ਥੋੜਾ ਸਟਾਕ ਰਹਿ ਗਿਆ। ਕਿਸੇ ਵੀ ਸੂਟ ਦਾ ਆਰਡਰ ਦੇਣਾ ਹੋਵੇ ਤਾਂ ਨੰਬਰ ਹੈਗਾ ਜੀ 8708810577।
ਇਹ ਹੈਗਾ ਜੀ ਲਾਸਟ। ਏਜਡ ਲੁੱਕ ਦੇ ਵਿੱਚ ਵੀ ਆਪਾਂ ਇਸ ਸੂਟ ਨੂੰ ਵੀਅਰ ਕਰ ਸਕਦੇ ਹਾਂ ਔਰ ਅਗਰ ਗਰਲਿਸ਼ ਟਿਊਨ ਦੇ ਵਿੱਚ ਵੀਅਰ ਕਰਨਾ ਤਾਂ ਗਰਲਿਸ਼ ਟਿਊਨ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂ। ਸੋ ਇਹਨਾਂ ਸੂਟਸ ਦਾ ਜੋ ਰੇਟ ਰਹਿਣ ਵਾਲਾ ਹੈ 650, ਤਾਂ ਤੁਸੀਂ ਵਿਦਆਊਟ ਕਿਸੇ ਵੀ ਟੈਨਸ਼ਨ ਤੋਂ ਬੇਝਿਜਕ ਕੇ ਆਰਡਰ ਦੇ ਸਕਦੇ ਹੋ। Thank you.